ਬਹੁਤ ਅੱਛੀ ਪਾਰਟਿਸਪੇਸ਼ਨ ਹੈ। ਪਹਿਲੀ ਵਾਰ ਇੰਨੀਆਂ ਟੀਮਾਂ ਪਾਰਟਿਸਪੇਟ ਕਰ ਰਹੀਆਂ ਕਿ ਪੂਰੇ ਪੰਜਾਬ ਤੋਂ ਘੱਟੋ ਘੱਟ 18 ਟੀਮਾਂ ਨੇ ਪਾਰਟਿਸਪੇਟ ਕੀਤਾ ਹੈ।
71ਵੀਆਂ ਸਕੂਲੀ ਸਟੇਟ ਗੇਮਜ਼ ਨੇ ਜਿਹੜੀਆਂ ਹੋ ਰਹੀਆਂ ਨੇ 17 ਬॉयਜ਼ ਤੇ 19 ਬॉयਜ਼ ਦੀਆਂ।
ਸਟਾਰਟ ਕਰ ਦਿੱਤੇ ਗਏ ਨੇ ਤੇ ਇਪੀ, ਫੋਇਲ, ਸੈਬਰ ਦੇ ਤਿੰਨ ਇਵੈਂਟ ਨੇ ਜਿਹੜੇ ਚੱਲ ਰਹੇ ਨੇ। ਇਹਦੇ ਵਿੱਚ ਬੱਚਿਆਂ ਨੇ ਆਪਣਾ ਪਾਰਟਿਸਪੇਸ਼ਨ ਕੀਤੀ ਹੈ ਤੇ ਫੁੱਲੀ ਫਲੈਜ ਇਲੈਕਟ੍ਰਿਕ ਬਾਊਟਸ ਚੱਲ ਰਹੇ ਨੇ।
ਸਪੋਰਟਸ ਕੋਆਰਡੀਨੇਟਰ ਬਾਈ ਅਮਰਤ ਜੀ ਦਾ ਔਰ ਉਸ ਤੋਂ ਬਾਅਦ ਬਾਬਾ ਫਰੀਦ ਅਕੈਡਮੀ ਉਭਾ ਜੀ ਦੇ ਪ੍ਰਿੰਸੀਪਲ ਜੀ ਦਾ, ਜਿਨ੍ਹਾਂ ਨੇ ਇੰਨਾ ਅੱਛਾ ਸਾਡਾ ਪ੍ਰਬੰਧ ਕੀਤਾ।
ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਬਹੁਤ ਹੀ ਨਿਊਟਰਲ ਢੰਗ ਨਾਲ ਤੇ ਬਹੁਤ ਹੀ ਅੱਛੇ ਢੰਗ ਨਾਲ ਕਰਾਉਣ ਦਾ, ਤਾਂ ਕਿ ਬੱਚਿਆਂ ਨੂੰ ਇੱਕ ਮਤਲਬ ਲਗਾ ਲਓ ਤੁਸੀਂ ਪੂਰੀ ਪਾਰਦਰਸ਼ੀ ਨਾਲ ਜਿਹੜਾ ਇਹ ਕੰਪੀਟੀਸ਼ਨ ਹੋ ਸਕੇ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਫੈਂਸਿੰਗ ਮਾਸ਼ਾਅੱਲਾ ਕਿ ਹੋਰ 18 ਨਹੀਂ, ਪੂਰੇ ਦੇ ਪੂਰੇ ਜ਼ਿਲ੍ਹੇ ਆ ਜੀ, ਉਹ ਇਹਦੇ ਵਿੱਚ ਸ਼ਿਰਕਤ ਕਰਨ ਲਈ ਤਿਆਰ ਨੇ।
ਦੇ ਵਿੱਚ ਇਪੀ, ਸੈਬਰ ਤੇ ਫੋਇਲ ਗੇਮ ਜਿਹੜੀਆਂ ਸ਼ਾਮਲ ਨੇ ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਜ਼ਿਲ੍ਹੇ ਦਾ ਨਾਮ ਆ ਜਿਹੜਾ ਚਾਰੇ ਪਾਸੇ ਆ ਜਿਹੜਾ ਉਹ ਘੁੰਮ ਰਿਹਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਕੌਰ, ਲੈਕਚਰਰ ਫਿਜ਼ੀਕਲ ਐਜੂਕੇਸ਼ਨ, ਫਤਿਹਗੜ੍ਹ ਸਾਹਿਬ ਤੋਂ ਐਜ਼ ਅ ਆਬਜ਼ਰਵਰ ਇੱਥੇ ਆਏ ਹੋਏ ਹਾਂ ਜੀ। ਤੇ ਅੱਜ ਬੜਾ ਅੱਛਾ ਲੱਗਿਆ ਕਿ ਬਾਬਾ ਫਰੀਦ ਅਕੈਡਮੀ ਉਭਾ ਵਿਖੇ ਫੈਂਸਿੰਗ ਦੇ ਜਿਹੜੇ ਸਕੂਲਾਂ ਦੇ ਖੇਡ ਮੁਕਾਬਲੇ ਆ ਸ਼ੁਰੂ ਹੋਣ ਜਾ ਰਹੇ ਨੇ, ਜਿਸ ਦੇ ਵਿੱਚ ਬਹੁਤ ਅੱਛੀ ਪਾਰਟਿਸਪੇਸ਼ਨ ਹੈ। ਪਹਿਲੀ ਵਾਰ ਇੰਨੀਆਂ ਟੀਮਾਂ ਪਾਰਟਿਸਪੇਟ ਕਰ ਰਹੀਆਂ ਕਿ ਪੂਰੇ ਪੰਜਾਬ ਤੋਂ ਘੱਟੋ ਘੱਟ 18 ਟੀਮਾਂ ਨੇ ਪਾਰਟਿਸਪੇਟ ਕੀਤਾ ਹੈ, ਜਿਹੜੀ ਕਿ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਫੈਂਸਿੰਗ ਦੇ ਲਈ। ਤੇ ਨਾਲ ਹੀ ਦੇਖੋ, ਨਾਲ ਹੀ ਇਵੈਂਟ ਸਟਾਰਟ ਕਰ ਦਿੱਤੇ ਗਏ ਨੇ ਤੇ ਇਪੀ, ਫੋਇਲ, ਸੈਬਰ ਦੇ ਤਿੰਨ ਇਵੈਂਟ ਨੇ ਜਿਹੜੇ ਚੱਲ ਰਹੇ ਨੇ। ਇਹਦੇ ਵਿੱਚ ਬੱਚਿਆਂ ਨੇ ਆਪਣਾ ਪਾਰਟਿਸਪੇਸ਼ਨ ਕੀਤੀ ਹੈ ਤੇ ਫੁੱਲੀ ਫਲੈਜ ਇਲੈਕਟ੍ਰਿਕ ਬਾਊਟਸ ਚੱਲ ਰਹੇ ਨੇ। ਅਫੀਸ਼ੀਅਲਸ ਨੇ ਜਿਹੜੇ ਅਸੀਂ ਸਪੋਰਟਸ ਡਿਪਾਰਟਮੈਂਟ ਤੋਂ ਲਏ ਨੇ, ਐਜੂਕੇਸ਼ਨ ਡਿਪਾਰਟਮੈਂਟਸ ਤੋਂ ਲਏ ਨੇ, ਜਿਹੜੇ ਕਿ ਬੜੀ ਤਨਦੇਹੀ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਨਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਬਹੁਤ ਹੀ ਨਿਊਟਰਲ ਢੰਗ ਨਾਲ ਤੇ ਬਹੁਤ ਹੀ ਅੱਛੇ ਢੰਗ ਨਾਲ ਕਰਾਉਣ ਦਾ, ਤਾਂ ਕਿ ਬੱਚਿਆਂ ਨੂੰ ਇੱਕ ਮਤਲਬ ਲਗਾ ਲਓ ਤੁਸੀਂ ਪੂਰੀ ਪਾਰਦਰਸ਼ੀ ਨਾਲ ਜਿਹੜਾ ਇਹ ਕੰਪੀਟੀਸ਼ਨ ਹੋ ਸਕੇ।
ਅਕੈਡਮੀ 'ਚ ਬੜਾ ਅੱਛਾ ਪ੍ਰਬੰਧ ਕੀਤਾ ਹੋਇਆ ਹੈ ਤੇ ਉਮੀਦ ਨਹੀਂ ਸੀ, ਸਾਡੀ ਉਮੀਦਾਂ ਤੋਂ ਵੀ ਵੱਧ ਹੈ। ਪਿਛਲੀ ਵਾਰ ਜਿਵੇਂ ਕੀਤਾ ਸੀ, ਉਸ ਤੋਂ ਜ਼ਿਆਦਾ ਵਧੀਆ ਜਿਹੜਾ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਤੇ ਬਸ ਇਹੀ ਉਮੀਦ ਕਰਦੇ ਹਾਂ ਕਿ ਬੱਚੇ ਜਿਹੜੇ ਆ ਰਹੇ ਨੇ, ਉਹ ਅੱਛੀ ਪਰਫਾਰਮੈਂਸ ਦੇਣਗੇ ਤੇ ਨਾਲ ਦੀ ਨਾਲ ਆਪਾਂ ਨੂੰ ਇੱਕ ਜਿਵੇਂ ਸਕੂਲ ਨੈਸ਼ਨਲ 'ਚ ਅਸੀਂ ਜਾਂਦੇ ਹਾਂ ਤਾਂ ਇੱਕ ਅੱਛੀ ਪਨੀਰੀ ਨਿਕਲ ਕੇ ਇੱਥੋਂ ਮਿਲੇਗੀ ਤੇ ਵਧੀਆ ਬੱਚੇ ਆ ਜਿਹੜੇ ਨੈਸ਼ਨਲ ਲਈ ਅਸੀਂ ਸਿਲੈਕਟ ਕਰਕੇ ਲੈ ਕੇ ਜਾਵਾਂਗੇ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਤੇ ਮੈਂ ਫਿਜ਼ੀਕਲ ਟੀਚਰ ਹਾਂ ਸਕੂਲ ਆਫ ਐਮੀਨੈਂਸ ਖਮਾਣੋ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤੇ ਸਟੇਟ ਵੱਲੋਂ ਇੱਕ ਐਜ਼ ਅ ਆਫੀਸ਼ੀਅਲ ਮੈਂ ਇੱਥੇ ਕੰਪੀਟੀਸ਼ਨ ਦੇ ਵਿੱਚ ਪਹੁੰਚਿਆ ਤੇ ਮੈਂ ਧੰਨਵਾਦ ਕਰਦਾ ਡੀਓ ਸੈਕੰਡਰੀ ਔਰ ਸਪੋਰਟਸ ਕੋਆਰਡੀਨੇਟਰ ਬਾਈ ਅਮਰਤ ਜੀ ਦਾ ਔਰ ਉਸ ਤੋਂ ਬਾਅਦ ਬਾਬਾ ਫਰੀਦ ਅਕੈਡਮੀ ਉਭਾ ਜੀ ਦੇ ਪ੍ਰਿੰਸੀਪਲ ਜੀ ਦਾ, ਜਿਨ੍ਹਾਂ ਨੇ ਇੰਨਾ ਅੱਛਾ ਸਾਡਾ ਪ੍ਰਬੰਧ ਕੀਤਾ। ਇਹ ਪੂਰਾ ਕੋਆਰਡੀਨੇਸ਼ਨ ਆ ਜੋ ਬੀਇੰਗ ਏ ਟੀਮ ਅਸੀਂ ਇੱਥੇ ਪਹੁੰਚੇ ਹਾਂ ਤੇ ਅਸੀਂ ਕੋਸ਼ਿਸ਼ ਆ ਵੀ ਸਾਡੀ ਅਸੀਂ ਇਸ ਟੂਰਨਾਮੈਂਟ ਨੂੰ ਬਹੁਤ ਹੀ ਨਿਰਪੱਖ ਢੰਗ ਨਾਲ ਨੂੰ ਸਿਰੇ ਚਾੜਾਂਗੇ ਜੀ ਆਪਣੇ ਵੱਲੋਂ। ਔਰ ਬਾਕੀ ਪਹਿਲਾਂ ਮੈਡਮ ਜਿਵੇਂ ਕਰਮਜੀਤ ਕੌਰ ਨੇ ਦੱਸਿਆ ਕਿ ਇੱਕ ਬਾਕੀ ਬੇਮਿਸਾਲ ਪ੍ਰਾਪਤੀ ਹੈ ਵੀ 18 ਡਿਸਟ੍ਰਿਕਟਾਂ ਜਿਹੜੇ ਸਾਡੇ ਪੰਜਾਬ ਦੇ ਆ, ਉਹ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ। ਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਫੈਂਸਿੰਗ ਮਾਸ਼ਾਅੱਲਾ ਕਿ ਹੋਰ 18 ਨਹੀਂ, ਪੂਰੇ ਦੇ ਪੂਰੇ ਜ਼ਿਲ੍ਹੇ ਆ ਜੀ, ਉਹ ਇਹਦੇ ਵਿੱਚ ਸ਼ਿਰਕਤ ਕਰਨ ਲਈ ਤਿਆਰ ਨੇ। ਜਿਵੇਂ ਅੱਜ ਮਾਰਨਿੰਗ ਇੱਕ ਮੈਨੂੰ ਕਾਲ ਆਈ ਆ ਅਬੋਹਰ ਤੋਂ ਵੀ ਨੈਕਸਟ ਈਅਰ ਅਸੀਂ ਵੀ ਜੀ ਟੀਮ ਲੈ ਕੇ ਆ ਰਹੇ ਹਾਂ, ਅਸੀਂ ਤਿਆਰੀ ਕਰ ਰਹੇ ਹਾਂ। ਇਹ ਇੱਕ ਇਤਿਹਾਸ ਹੈ ਜੀ, ਪਹਿਲੀ ਵਾਰ ਵੀ ਐਡੇ ਵੱਡੇ ਲੈਵਲ ਤੇ। ਚਲੋ ਵੈਸੇ ਮੈਂ ਕਹੂੰਗਾ ਜੀ, ਸਾਡੀ ਜਿਹੜੀ ਗੇਮ ਆ, ਮਾਰਸ਼ਲ ਗੇਮ ਆ ਔਰ ਰਾਇਲ ਗੇਮ ਵੀ ਇਹਨੂੰ ਕਿਹਾ ਜਾਂਦਾ ਜੀ, ਤੇ ਓਲੰਪਿਕ ਦੀ ਗੇਮ ਆ ਔਰ ਬੱਚਿਆਂ ਦਾ ਤੁਸੀਂ ਉਤਸ਼ਾਹ ਦੇਖ ਰਹੇ ਹੋ ਤੇ ਬਾਕਮਾਲ ਪ੍ਰਿੰਸੀਪਲ ਸਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। Sir, thank you so much.
ਮੇਰਾ ਨਾਮ ਰਣਵਤ ਸਿੰਘ ਬਰਾੜ ਹੈ ਜੀ।
ਅੱਛਾ, ਕਿਵੇਂ, ਕਿੱਥੇ ਸਟੇਟ ਹੋ ਰਹੀ ਹੈ, ਕੀ ਗੇਮ ਚ ਆਏ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਅਸੀਂ ਜੀ ਫੈਂਸਿੰਗ ਖੇਡਣ ਆਏ ਹਾਂ। ਸਾਡੀ ਸਟੇਟ ਮਾਨਸਾ ਦੇ ਵਿੱਚ ਹੋ ਰਹੀ ਹੈ, ਉੱਭਾ ਪਿੰਡ ਦੇ ਵਿੱਚ, ਬਾਬਾ ਫਰੀਦ ਅਕੈਡਮੀ ਦੇ ਵਿੱਚ। ਇੱਥੇ ਜਿੱਦਾਂ ਵੀ ਅਸੀਂ ਖੇਡੇ ਹਾਂ, ਮਤਲਬ ਮੈਂ 4 ਸਾਲ ਤੋਂ ਫੈਂਸਿੰਗ ਖੇਡ ਰਿਹਾ, ਪਰ ਇੱਦਾਂ ਦਾ ਪ੍ਰਬੰਧ ਅਸੀਂ ਕਿਤੇ ਦੇਖਿਆ ਨਹੀਂ ਪਹਿਲਾਂ। ਅਸੀਂ ਜਿੱਥੇ ਗਏ ਹਾਂ, ਮਤਲਬ ਸਾਨੂੰ ਲੱਗਦਾ ਹੈ ਵੀ ਕੁਛ ਨਾ ਕੁਛ ਘਾਟ ਹੁੰਦੀ ਹੈ, ਪਰ ਇੱਥੇ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਸੀ। ਸਾਰਾ ਕੁਝ ਵਧੀਆ ਪ੍ਰਬੰਧ ਕੀਤਾ ਹੋਇਆ ਸੀਗਾ ਅਕੈਡਮੀ ਨੇ, ਠੀਕ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨਸਾ ਦੇ ਡਿਪਾਰਟਮੈਂਟ ਦਾ, ਸਪੋਰਟਸ ਡਿਪਾਰਟਮੈਂਟ ਦਾ, ਸਕੂਲ ਮੈਨੇਜਮੈਂਟ ਦਾ ਵੀ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡਾ ਜ਼ਿਲ੍ਹਾ ਮਾਨਸਾ ਦੇ ਵਿੱਚ 69ਵੀਆਂ ਸਕੂਲੀ ਸਟੇਟ ਗੇਮਜ਼ ਨੇ ਜਿਹੜੀਆਂ ਹੋ ਰਹੀਆਂ ਨੇ, 17 ਬॉयਜ਼ ਤੇ 19 ਬॉयਜ਼ ਦੀਆਂ ਗੇਮਜ਼ ਨੇ, ਜਿਹਦੇ ਵਿੱਚ ਈਪੀ, ਸੈਬਰ ਤੇ ਫੋਇਲ ਗੇਮਜ਼ ਜਿਹੜੀਆਂ ਸ਼ਾਮਲ ਨੇ। ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਜ਼ਿਲ੍ਹੇ ਦਾ ਨਾਮ ਆ ਜਿਹੜਾ ਚਾਰੇ ਪਾਸੇ ਆ ਜਿਹੜਾ ਉਹ ਘੁੰਮ ਰਿਹਾ ਹੈਗਾ। ਅਸੀਂ ਬੜੇ ਮਾਣ ਮਹਿਸੂਸ ਕਰਦੇ ਆ। ਬੜਾ ਚੰਗਾ ਪ੍ਰਬੰਧ ਕੀਤਾ ਗਿਆ ਹੈਗਾ। ਸਾਡੇ ਕੋਚ ਸ਼੍ਰੀ ਅਜੇ ਸ਼ੌਰੀ ਜੀ ਤੇ ਸਰਦਾਰ ਮਨਦੀਪ ਸਿੰਘ, ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਬਿਰਜ ਲਾਲ ਜੀ, ਚੇਅਰਮੈਨ ਸਰਦਾਰ ਰਾਜ ਸਿੰਘ ਉੱਭਾ ਜੀ ਦਾ ਵੀ ਬੜਾ ਧੰਨਵਾਦ ਕਰਦੇ ਆ ਕਿ ਅਸੀਂ ਇੰਨਾ ਸੋਹਣਾ ਗਾ ਜਿਹੜਾ ਪ੍ਰਬੰਧ ਹੈਗਾ ਉਹਨਾਂ ਦਾ ਕੀਤਾ ਹੈਗਾ ਤੇ ਬੜਾ ਸਵਾਗਤ ਕਰਦੇ ਆ। ਵੱਖ-ਵੱਖ ਜ਼ਿਲ੍ਹਿਆਂ ਤੋਂ ਬੱਚੇ ਖੇਡਣ ਆਏ ਆ, ਜਿਹੜੇ 18 ਜ਼ਿਲ੍ਹੇ ਨੇ ਜਿਹੜੇ ਸਾਡੇ ਸਕੂਲ ਦੇ ਵਿੱਚ ਖੇਡਣ ਆਏ ਹੋਏ ਨੇ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬੜਾ ਹੀ ਸਵਾਗਤ ਕਰਦੇ ਹਾਂ।